ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਹੋਰ ਨਵਾਂ ਰਿਸ਼ਤਾ ਲੈ ਕੇ ਆਏ ਹਾਂ ਜੀ। ਰਿਸ਼ਤਾ ਨਾਈ ਸਿੱਖ ਪਰਿਵਾਰ ਦਾ ਜੀ, ਫਰੀਦਕੋਟ ਏਰੀਆ ਜੀ। ਤਾਂ ਲੜਕੇ ਦੇ ਬਰਥ ਦੀ ਆਪਾਂ ਗੱਲ ਕਰਾਂਗੇ ਜੀ। ਲੜਕੇ ਦਾ ਬਰਥ ਹੈਗਾ ਉੱਨੀ ਸੌ ਅਠਾਨਵੇਂ ਦੇ ਵਿੱਚ ਲੜਕਾ ਬੋਰਨ ਆ ਜੀ, ਤੇ ਦਸਵੀਂ ਲੜਕੇ ਨੇ ਦੋ ਹਜ਼ਾਰ ਚੌਦਾਂ ਚ ਕੀਤੀ ਹੈ ਜੀ ਤੇ ਪਲੱਸ ਟੂ ਦੋ ਹਜ਼ਾਰ ਸੋਲਾਂ ਦੇ ਵਿੱਚ ਕੀਤੀ ਹੈ। ਤੇ ਲੜਕੇ ਦਾ ਡਿਪਲੋਮਾ ਆਫ ਇਲੈਕਟ੍ਰੀਕਲ ਇੰਜੀਨੀਅਰਿੰਗ ਦੋ ਹਜ਼ਾਰ ਉੱਨੀ ਦੇ ਵਿੱਚ ਪਾਸ ਆਊਟ ਕੀਤਾ ਲੜਕੇ ਨੇ। ਕੈਟਾਗਰੀ ਬੀਸੀ ਹੈ ਜੀ, ਨਾਈ ਸਿੱਖ ਕਾਸਟ ਆ। ਲੜਕੇ ਦੀ ਜਿਹੜੀ ਹਾਈਟ ਆ ਪੰਜ ਫੁੱਟ ਚਾਰ ਇੰਚ ਆ। ਤੇ ਰੀਸੈਂਟਲੀ ਲੜਕਾ ਡਨ ਪੀਟੀਈ ਵਿਦ ਛੇ ਪੁਆਇੰਟ ਪੰਜ ਬੈਂਡ ਲੜਕੇ ਨੇ ਪ੍ਰਾਪਤ ਕੀਤੇ ਹੋਏ ਆ। ਤੇ ਇਸ ਟਾਈਮ ਉਹਨਾਂ ਦੀ ਇੱਕ ਕਰਿਆਨਾ ਸਟੋਰ ਦੀ ਬਹੁਤ ਵਧੀਆ ਦੁਕਾਨ ਆ ਜੀ, ਜਨਰਲ ਸਟੋਰ ਦੀ। ਤਾਂ ਲੜਕਾ ਸ਼ਾਪ ਚਲਾ ਰਿਹਾ ਜੀ। ਫਾਦਰ ਸਾਹਿਬ ਉਹਦੇ ਫਾਰਮਰ ਆ ਜੀ। ਦੋ ਭੈਣ ਭਰਾ ਬਸ, ਸਿਸਟਰ ਵਿਆਹੀ ਹੋਈ ਹੈ ਜੀ ਕੈਨੇਡਾ ਦੇ ਵਿੱਚ ਤੇ ਬੇਟਾ ਇੱਧਰ ਆ ਜੀ। ਤੇ ਤਕਰੀਬਨ ਸੱਠ ਪੈਂਹਠ ਕਿੱਲੇ ਦੀ ਖੇਤੀਬਾੜੀ ਵੀ ਕਰਦੇ ਆ ਜੀ। ਇੱਕ ਕਿੱਲਾ ਪੰਜ ਕਨਾਲ ਆਪਦੀ ਜ਼ਮੀਨ ਆ, ਬਾਕੀ ਠੇਕੇ ਤੇ ਲੈ ਕੇ ਵਾਹੀ ਕਰਦੇ ਆ ਜੀ। ਬਹੁਤ ਵਧੀਆ ਪਰਿਵਾਰ ਆ ਜੀ। ਲੜਕਾ ਬਹੁਤ ਸੋਹਣਾ ਸੁਨੱਖਾ ਜੀ। ਤੇ ਲੜਕੀ ਚਾਹੀਦੀ ਆ, ਚਾਹੇ ਕੈਨੇਡਾ ਦੇ ਵਿੱਚ ਪੀਆਰ ਹੋਵੇ, ਚਾਹੇ ਆਸਟ੍ਰੇਲੀਆ ਦੇ ਵਿੱਚ ਪੀਆਰ ਹੋਵੇ, ਚਾਹੇ ਆਸਟ੍ਰੇਲੀਆ ਦੀ ਲੜਕੀ ਦੀ ਫਾਈਲ ਲੱਗੀ ਹੋਵੇ, ਤਾਂ ਜੇਕਰ ਖਰਚਾ ਵੀ ਕਰ ਦੇਣਗੇ, ਪਰਿਵਾਰ ਵਧੀਆ ਹੋਣਾ ਚਾਹੀਦਾ ਜੀ। ਤਾਂ ਫਰੀਦਕੋਟ ਦੇ ਵਿੱਚ ਕਾਫੀ ਪ੍ਰਾਪਰਟੀ ਵੀ ਹੈਗੀ ਹੈ ਜੀ ਇਹਨਾਂ ਦੀ, ਪਲਾਟ ਵਗੈਰਾ। ਤਾਂ ਬਹੁਤ ਵਧੀਆ ਪਰਿਵਾਰ ਆ, ਵਧੀਆ ਪਰਿਵਾਰ ਦੀ ਲੜਕੀ ਚਾਹੀਦੀ ਹੈ ਜੀ। ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ, ਬਾਇਓਡਾਟੇ ਨਾਲ ਮੈਚਿੰਗ ਹੁੰਦਾ ਹੈ ਸਾਡਾ ਬਾਇਓਡਾਟਾ, ਤਾਂ ਤੁਸੀਂ ਉੱਪਰ ਦਿੱਤੇ ਸਕਰੀਨ ਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਤਾਂ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਕਿ ਤੁਹਾਡੇ ਸਾਰੇ ਰਿਸ਼ਤੇਦਾਰ, ਯਾਰਾਂ ਮਿੱਤਰਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਉਹਨਾਂ ਨੂੰ ਉਹਦਾ ਜੀਵਨ ਸਾਥੀ ਮਿਲ ਸਕੇ। ਤਾਂ ਦੋਸਤੋ, ਜੇਕਰ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਲਵਾਉਣਾ ਚਾਹੁੰਦੇ ਤਾਂ ਉੱਪਰ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ।